ਪੁਲਿਸ ਦੀ ਗ੍ਰਿਫਤ ਦੇ ਵਿੱਚ ਆਏ ਇਹ ਮੁੰਡੇ ਕੁੜੀਆਂ ਹੁਣ ਆਪਣਾ ਮੂੰਹ ਲੁਕਾਉਂਦੇ ਫਿਰਦੇ ਨੇ, ਪਰ ਇਹਨਾਂ ਵੱਲੋਂ ਕੀਤੇ ਜਾ ਰਹੇ ਕਾਂਡ ਸੁਣ ਤੁਸੀਂ ਵੀ ਹੈਰਾਨ ਹੋ ਜਾਵੋਗੇ। ਵਿਦੇਸ਼ੀ ਨੰਬਰ ਤੋਂ ਆਏ ਠੱਗੀ ਦੀਆਂ ਕੋਲਾਂ ਦੇ ਖਬਰਾਂ ਤਾਂ ਤੁਸੀਂ ਕਈਆਂ ਨੇ ਸੁਣੀਆਂ ਹੋਣਗੀਆਂ, ਪਰ ਗੁਜਰਾਤ ਦਾ ਮਾਸਟਰਮਾਈਂਡ ਕਿਵੇਂ ਪੰਜਾਬ ਦੀ ਧਰਤੀ ਤੋਂ ਇਹਨਾਂ ਮੁੰਡੇ ਕੁੜੀਆਂ ਦੇ ਜ਼ਰੀਏ ਵਿਦੇਸ਼ਾਂ ਵਿੱਚ ਰਹਿ ਰਹੇ ਲੋਕਾਂ ਨੂੰ ਵੱਡੀ ਠੱਗੀ ਦਾ ਸ਼ਿਕਾਰ ਬਣਾਉਂਦਾ ਸੀ, ਇਸ ਦਾ ਖੁਲਾਸਾ ਕੀਤਾ ਹੈ ਮੋਹਾਲੀ ਪੁਲਿਸ ਨੇ। ਦੇਖੋ ਕਿਸ ਤਰ੍ਹਾਂ ਲੋਕਾਂ ਨਾਲ ਕਰੋੜਾਂ ਦਾ ਫਰੋਡ ਹੋ ਰਿਹਾ ਸੀ, ਜੋ ਕਿ ਇਹਨਾਂ ਸੈਂਤੀ ਮੁੰਡੇ ਕੁੜੀਆਂ ਵੀ ਇਸ ਫਰੋਡ ਦੇ ਵਿੱਚ ਸ਼ਾਮਲ ਸਨ ਤੇ ਇਹਨਾਂ ਦਾ ਮਾਸਟਰਮਾਈਂਡ ਇਹਨਾਂ ਨੂੰ ਗੁਜਰਾਤ ਬੈਠਾ ਮੋਨੀਟਰ ਕਰਦਾ ਸੀ। ਇਹਨਾਂ ਸ਼ਾਤਰਾਂ ਵੱਲੋਂ ਲੋਕਾਂ ਨੂੰ ਅਜਿਹੀ ਮੇਲ ਭੇਜੀ ਜਾਂਦੀ ਸੀ ਜਿਸ ਨੂੰ ਪੜ੍ਹ ਕੇ ਬੰਦਾ ਡਰਦਾ ਮਾਰਾ ਆਪ ਹੀ ਇਹਨਾਂ ਲੋਕਾਂ ਨੂੰ ਫੋਨ ਕਰਨ ਲਈ ਮਜਬੂਰ ਹੋ ਜਾਂਦਾ ਸੀ। ਜਦੋਂ ਅਗਲਾ ਇਹਨਾਂ ਨੂੰ ਫੋਨ ਕਰਦਾ ਸੀ ਤਾਂ ਫਿਰ ਸ਼ੁਰੂ ਹੁੰਦੀ ਸੀ ਫਰੋਡ ਦੀ ਅਸਲੀ ਗੇਮ। ਮਾਮਲਾ ਮੋਹਾਲੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਾਲ ਸੈਂਟਰ ਕੰਪਨੀ ਦੀ ਆੜ ਹੇਠ ਵੱਡਾ ਫਰੋਡ ਕੀਤਾ ਜਾ ਰਿਹਾ ਸੀ। ਲੋਕਾਂ ਤੋਂ ਕਰੋੜਾਂ ਦੀਆਂ ਠੱਗੀਆਂ ਮਾਰਨ ਵਾਲਿਆਂ ਦਾ ਦੇਖੋ ਕਿਵੇਂ ਮੋਹਾਲੀ ਪੁਲਿਸ ਨੇ ਟਰੈਪ ਲਾ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ।
ਮਾੜੇ ਅਨਸਰਾਂ ਦੇ ਖਿਲਾਫ ਅ, ਪੰਜਾਬ ਪੁਲਿਸ ਵੱਲੋਂ ਜਿਹੜੀ ਮੁਹਿੰਮ ਛੇੜੀ ਗਈ ਹੈ, ਉਹਦੀ ਲਗਾਤਾਰਤਾ ਦੇ ਵਿੱਚ ਅ, ਅ, ਮੋਹਾਲੀ ਪੁਲਿਸ ਵੱਲੋਂ ਦੇਰ ਰਾਤ ਕੱਲ੍ਹ ਇੱਕ ਇਲੀਗਲ ਕਾਲ ਸੈਂਟਰ ਦੇ ਉੱਤੇ ਜਿਹੜਾ ਹੈਗਾ ਰੇਡ ਕੀਤਾ ਗਿਆ ਤੇ ਉਸ ਇਲੀਗਲ ਕਾਲ ਸੈਂਟਰ ਦੇ ਉੱਤੋਂ ਅ, ਅਸੀਂ ਜਦੋਂ ਦੇਖਿਆ ਤਾਂ ਉੱਥੇ ਪਾਇਆ ਗਿਆ ਕਿ ਉੱਥੇ ਜਿਹੜਾ ਠੱਗੀ ਮਾਰਨ ਦਾ ਜਿਹੜਾ ਕਾਰੋਬਾਰ ਹੈ ਉਹ ਚੱਲ ਰਿਹਾ ਸੀਗਾ। ਇੱਕ web tap private limited company ਦੇ ਨਾਮ ਤੇ ਕਾਲ ਸੈਂਟਰ ਚੱਲ ਰਿਹਾ ਸੀਗਾ ਤੇ ਇਹਨੂੰ ਸ਼ਕਲ ਕਾਲ ਸੈਂਟਰ ਦੀ ਦਿੱਤੀ ਹੋਈ ਸੀ, ਪਰ ਅਸਲ ਦੇ ਵਿੱਚ ਇਹ ਇੱਕ ਫਰਾਡ ਕਰਨ ਦਾ ਤਰੀਕਾ ਸੀਗਾ। ਇਹਦੇ ਵਿੱਚ ਅ, ਕਰੀਬ ਸੈਂਤੀ ਜਿਹੜੇ ਹੈਗੇ ਹੈ, ਜਿਹੜੇ ਉੱਥੇ EMPLOYEES ਕੰਮ ਕਰ ਰਹੇ ਸੀਗੇ, ਇਹ ਸਾਰੇ ਅ, ਮਿਲ ਕੇ ਜਿਹੜੇ ਸੀਗੇ ਇਹ ਠੱਗੀ ਮਾਰ ਰਹੇ ਸੀਗੇ। ਇਹਨਾਂ ਦੇ ਮੇਨ ਜਿਹੜੇ ਸਰਗਨਾ ਨੇ ਕੈਵਿਨ ਪਟੇਲ ਤੇ ਇੱਕ ਪ੍ਰਦੀਕ ਪ੍ਰਤੀਕ ਦੁੱਧਤ, ਇਹ ਦੋ ਬੰਦੇ ਜਿਹੜੇ ਸੀਗੇ ਇਹ ਇਹਦੇ ਓਨਰਸ ਸੀ ਤੇ ਮੈਨੇਜਰ ਸੀਗੇ, ਜਿਹੜੇ ਕਿ ਇਹਨਾਂ ਸਾਰਿਆਂ ਨੂੰ ਆਪਰੇਟ ਕਰਦੇ ਸੀ ਸੈਂਤੀ ਬੰਦਿਆਂ ਨੂੰ ਤੇ ਇਹਨਾਂ ਦੇ ਥਰੂ ਠੱਗੀ ਮਾਰਦੇ ਸੀਗੇ। ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗਾ ਕਿ ਇਹ ਈਮੇਲਸ ਜਿਹੜੀਆਂ ਸੀਗੀਆਂ ਅ, ਪੂਰੀ ਵੱਡੀ ਗਿਣਤੀ ਦੇ ਵਿੱਚ ਬਲਾਸਟ ਕਰਦੇ ਸੀ ਈਮੇਲਸ ਨੂੰ ਤੇ ਮੋਸਟਲੀ ਇਹਨਾਂ ਦਾ ਟਾਰਗੇਟ ਜਿਹੜੇ ਯੂ ਐਸ ਦੇ ਵਿੱਚ ਰਹਿਣ ਵਾਲੇ ਕਸਟਮਰ ਜਿਹੜੇ ਸੀਗੇ ਉਹ ਸੀਗੇ। ਉਹਨਾਂ ਨੂੰ ਈਮੇਲ ਦੇ ਵਿੱਚ ਇਹ ਕਹਿ ਕੇ ਡਰਾਉਂਦੇ ਸੀਗੇ ਕਿ ਤੁਹਾਡਾ ਜਿਹੜਾ ਪੇਪਾਲ ਅਕਾਊਂਟ ਹੈ, ਉਹ ਅਕਾਊਂਟ ਜਿਹੜਾ ਹੈਗਾ ਉਹਦੇ ਵਿੱਚ ਇੱਕ ਇਲੀਗਲ ਟ੍ਰਾਂਜੈਕਸ਼ਨ ਜਿਹੜੀ ਹੈ ਹੋਈ ਹੈ ਤੇ ਉਸ ਇਲੀਗਲ ਟ੍ਰਾਂਜੈਕਸ਼ਨ ਦੇ ਚੱਕਰ ਦੇ ਵਿੱਚ ਤੁਹਾਨੂੰ ਪੈਨਲਟੀ ਜਿਹੜੀ ਹੈ ਲਗਾਈ ਜਾ ਰਹੀ ਹੈ। ਉਹ ਪੈਨਲਟੀ ਦੇ ਵਿੱਚ ਜੇ ਤੁਸੀਂ ਪੈਨਲਟੀ ਤੋਂ ਬਚਣਾ ਚਾਹੁੰਦੇ ਹੋ ਤਾਂ ਸਾਨੂੰ ਇਸ ਫੋਨ ਨੰਬਰ ਤੇ ਕੰਟੈਕਟ ਕਰੋ। ਉਹ ਜਿਹੜਾ ਫੋਨ ਨੰਬਰ ਸੀ ਉਹ ਇਸ ਕਾਲ ਸੈਂਟਰ ਤੇ ਆਉਂਦਾ ਸੀਗਾ। ਉਸ ਤੋਂ ਬਾਅਦ ਇਹ ਇਹ ਕਾਲ ਤੇ ਜਿਹੜਾ ਵੀ ਬੰਦਾ ਫਸ ਜਾਂਦਾ ਸੀ ਇਸ ਗੱਲ ਦੇ ਵਿੱਚ, ਉਹ ਇਹਨਾਂ ਨੂੰ ਕਾਲ ਕਰਦਾ ਸੀਗਾ। ਇਹ ਕਾਲ ਕਰਕੇ ਫਿਰ ਉਹਨੂੰ ਕਨਵਿੰਸ ਕਰਦੇ ਸੀਗੇ ਕਿ ਇਲੀਗਲ ਟ੍ਰਾਂਜੈਕਸ਼ਨ ਤੁਸੀਂ ਕੀਤੀ ਹੈ ਤੇ ਇਹਦੇ ਇਹਦਾ ਬਚਣ ਦਾ ਇੱਕ ਇੱਕੋ ਇੱਕ ਤਰੀਕਾ ਇਹ ਹੈ ਕਿ ਕੋਈ ਗਿਫਟ ਕਾਰਡ ਜਿਹੜਾ ਹੈਗਾ ਇਹਨਾਂ ਨੂੰ ਦੱਸਦੇ ਸੀਗੇ ਕਿ ਤੁਸੀਂ ਉਹ ਖਰੀਦੋਗੇ ਤਾਂ ਜਾ ਕੇ ਤੁਹਾਡੀ ਟ੍ਰਾਂਜੈਕਸ਼ਨ ਨੂੰ ਅਸੀਂ ਲੀਗਲਾਈਜ਼ ਕਰ ਪਾਵਾਂਗੇ।
ਤਾਂ ਇਸ ਇਸ ਬਹਾਨੇ ਸਿਰ, ਇਸ ਤਰ੍ਹਾਂ ਇੱਕ ਤਰੀਕੇ ਨਾਲ ਉਹ ਬੇਵਕੂਫ ਬਣਾ ਕੇ ਉਹ ਗਿਫਟ ਕਾਰਡ ਜਿਹੜਾ ਸੀ ਖਰੀਦ ਲੈਂਦੇ ਸੀਗੇ। ਉਹ ਗਿਫਟ ਕਾਰਡ ਕਿਸੇ ਵੀ ਡਾਲਰ ਦਾ, ਕੋਈ ਸੌ ਡਾਲਰ ਤੋਂ ਲੈ ਕੇ ਹਜ਼ਾਰ ਡਾਲਰ ਤੱਕ ਦਾ ਉਹ ਗਿਫਟ ਕਾਰਡ ਜਿਹੜਾ ਹੋ ਜਾਂਦਾ ਸੀਗਾ। ਤਾਂ ਇਸੇ ਤਰੀਕੇ ਨਾਲ ਇਹ ਮਲਟੀਪਲ ਕਸਟਮਰਸ ਨੂੰ ਜਿਹੜੇ ਸੀਗੇ ਇਹ ਠੱਗੀ ਮਾਰਦੇ ਸੀ ਉਹਨਾਂ ਨਾਲ। ਤੇ ਇਹਨਾਂ ਦਾ ਕੰਮ ਇਹ ਕਾਲ ਸੈਂਟਰ ਦਾ ਸਿਰਫ ਇਹੀ ਇਹੀ ਕੰਮ ਸੀਗਾ, ਇਹ ਕੋਈ ਕਿਸੇ ਹੋਰ ਕੰਪਨੀ ਨਾਲ ਜੁੜੇ ਹੋਏ ਨਹੀਂ ਸੀਗੇ। ਇਹਨਾਂ ਦਾ ਕੰਮ ਹੀ ਠੱਗੀ ਮਾਰਨ ਦੇ ਵਾਸਤੇ ਰੱਖਿਆ ਹੋਇਆ ਸੀਗਾ। ਜਿਹੜੇ ਇਹਨਾਂ ਦੇ ਮੇਨ ਜਿਹੜੇ ਸਰਗਨਾ ਹੈਗੇ, ਜਿਹੜਾ ਆਪਰੇਟ ਕਰ ਰਿਹਾ, ਉਹ ਗੁਜਰਾਤ ਦੇ ਵਿੱਚ ਬੈਠਾ ਹੈ। ਉਹਦੀ ਵੀ ਸਾਡੇ ਕੋਲ ਡਿਟੇਲਸ ਜਿਹੜੀਆਂ ਹੈਗੀਆਂ ਆ ਗਈਆਂ। ਉਹ ਇਸ ਟਾਈਪ ਦੇ ਹੋਰ ਵੀ ਸ਼ਾਇਦ ਕਾਲ ਸੈਂਟਰ ਆਪਰੇਟ ਕਰਦਾ ਹੋਵੇ, ਹੋਰ ਵੀ ਪੂਰੇ ਇੰਡੀਆ ਦੇ ਵਿੱਚ ਸ਼ਾਇਦ ਕਰਦਾ ਹੋਵੇ, ਤਾਂ ਉਹਦੀ ਡਿਟੇਲਸ ਵੀ ਸਾਡੇ ਕੋਲ ਆ ਰਹੀ ਹੈ ਤੇ ਛੇਤੀ ਵੀ ਉਹਨੂੰ ਵੀ ਰੇਡ ਕਰਕੇ ਉਹਨੂੰ ਅਰੈਸਟ ਕੀਤਾ ਜਾਵੇ। ਨਹੀਂ, ਇਹ ਜਿਹੜੀ ਕਰੀਬ ਛੇ ਮਹੀਨਿਆਂ ਤੋਂ ਇਹ ਜਿਹੜਾ ਸੀਗਾ ਕਾਲ ਸੈਂਟਰ ਤਿੰਨ ਤੋਂ ਛੇ ਮਹੀਨਿਆਂ ਦੇ ਆਸ-ਪਾਸ ਚੱਲ ਰਿਹਾ ਸੀਗਾ। ਇਹ ਸਾਨੂੰ ਇਨਫੋਰਮੇਸ਼ਨ ਆਈ ਸੀਗੀ, ਫਿਰ ਸਾਡੀ ਜਿਹੜੀ ਪਾਰਟੀ ਸੀਗੀਆਂ ਉਹਨਾਂ ਨੇ ਪ੍ਰੋਪਰ ਇਹਦੀ ਰੈਕੀ ਕੀਤੀ, ਇਹਨੂੰ ਵੈਰੀਫਾਈ ਕੀਤਾ। ਵੈਰੀਫਾਈ ਕਰਨ ਤੋਂ ਬਾਅਦ ਜੋ ਲੱਗਿਆ ਕਿ ਵਾਕਈ ਇਹ ਇਲੀਗਲ ਹੈ, ਤਾਂ ਉਹਦੇ ਬੇਸ ਤੇ ਅਸੀਂ ਫਿਰ ਰੇਡ, ਲੇਟ ਨਾਈਟ ਰੇਡ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਅਰੈਸਟ ਕੀਤਾ। ਉਹ ਵੀ ਸੇਮ ਹੀ, ਉਹ ਵੀ ਯੂ ਐਸ ਦੇ ਕਸਟਮਰਸ ਹੀ ਸੀਗੇ ਸ਼ਾਇਦ ਜਿਹੜਾ ਨਾਲ ਉਹ ਚੱਲ ਰਿਹਾ ਸੀ। ਇਹ ਬੇਸਿਕਲੀ ਜਿਵੇਂ ਹੁਣ ਆਪਣਾ ਮੋਹਾਲੀ ਇੱਕ ਇੰਡਸਟਰੀਅਲ ਹੱਬ ਹੈਗਾ, ਕਾਫੀ ਇੱਥੇ ਕਾਲ ਸੈਂਟਰਸ ਜਿਹੜੇ ਹੈਗੇ ਚੱਲਦੇ ਆ ਤੇ ਉਹ 'ਚ ਮੈਜੋਰਟੀ ਜਿਹੜੇ ਕਾਲ ਸੈਂਟਰਸ ਆ ਜੈਨੂਇਨ ਹੈ, ਕਿਸੇ ਨਾ ਕਿਸੇ ਕੰਪਨੀ ਦੇ ਕਾਲ ਸੈਂਟਰਸ ਆ ਉਹਨਾਂ ਨਾਲ ਜੁੜੇ ਹੋਏ ਆ। ਇਵਨ ਕਾਫੀ ਫੋਰਨ ਕੰਪਨੀਜ਼ ਦੇ ਜਿਹੜੇ ਕਾਲ ਸੈਂਟਰਸ ਆ ਉਹ ਵੀ ਇੱਥੇ ਚੱਲਦੇ ਆ। ਬਟ ਇਹ ਕਾਲ ਸੈਂਟਰਾਂ ਦੀ ਆੜ ਦੇ ਵਿੱਚ ਕੁਝ ਲੋਕ ਠੱਗੀ ਮਾਰਨ ਦੇ ਨਤੀਜੇ ਨਾਲ ਆਪਦੇ ਕਾਲ ਸੈਂਟਰਸ ਖੋਲ੍ਹੇ ਹੋਏ ਜਿਨ੍ਹਾਂ ਨੇ, ਤਾਂ ਇਹ ਵੀ ਉਹਨਾਂ ਚੋਂ ਇੱਕ ਕਾਲ ਸੈਂਟਰ ਸੀਗਾ। ਬਲਕਿ ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇਹ ਵਾਰਨਿੰਗ ਵੀ ਦੇਣਾ ਚਾਹੂੰਗਾ ਕਿ ਜਿੱਥੇ ਵੀ ਇਹ ਇਲੀਗਲ ਕਾਲ ਸੈਂਟਰਸ ਚੱਲ ਰਹੇ ਹੈ, ਉਹਨਾਂ ਦੇ ਖਿਲਾਫ ਇਸੇ ਤਰ੍ਹਾਂ ਹੀ ਮੋਹਾਲੀ ਪੁਲਿਸ ਸਖਤੀ ਨਾਲ ਜਿਹੜਾ ਹੈ ਐਕਸ਼ਨ ਲੈਂਦੀ ਰਹੇਗੀ। ਇਹ 'ਚ ਕੋਈ ਐਸਾ ਸਪੈਸੀਫਿਕ ਲਿੰਕ ਤਾਂ ਨਹੀਂ ਸਾਨੂੰ ਆਇਆ ਸਾਹਮਣੇ, ਪਰ ਹਾਂ ਇਹ ਬਾਹਰਲੇ ਬੰਦੇ, ਇਹ ਵੀ ਬੰਦੇ ਬਾਹਰਲੇ ਹੈ ਜਿਹੜੇ ਇਹ 'ਚ ਗੁਜਰਾਤ ਤੋਂ ਜਿਹੜਾ ਸੀਗੇ ਆਪਰੇਟ ਹੋ ਰਿਹਾ ਸੀਗਾ। ਮੇਨ ਜਿਹੜਾ ਸੀਗਾ ਇਹਨਾਂ ਦਾ ਮਾਸਟਰਮਾਈਂਡ ਜਿਹੜਾ ਸੀ ਗੁਜਰਾਤ ਬੈਠਾ। ਨਹੀਂ, ਇਹਦੇ ਵਿੱਚ ਇੱਕ ਤਾਂ ਸਾਡੇ ਰੈਗੂਲਰ ਜਿਹੜੀ ਵੈਰੀਫਿਕੇਸ਼ਨਸ ਹੈਗੀਆਂ ਉਹ ਵੀ ਚੱਲਦੀਆਂ ਪਈਆਂ, ਪਰ ਇਹਦੇ ਨਾਲ ਨਾਲ ਸਾਨੂੰ ਇਨਫੋਰਮੇਸ਼ਨਸ ਵੀ ਰੈਗੂਲਰਲੀ ਜਿਹੜੇ ਵੀ ਫੇਕ ਕਾਲ ਸੈਂਟਰਸ ਆ ਉਹਨਾਂ ਦੀਆਂ ਆਉਣੀਆਂ ਸ਼ੁਰੂ ਹੋ ਗਈਆਂ ਆਫਟਰ ਜਦੋਂ ਅਸੀਂ ਦੋ ਤਿੰਨ ਰੇਡਸ ਕੀਤੀਆਂ। ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇਹ ਵੀ ਕਹਿਣਾ ਚਾਹੂੰਗਾ, ਜੇ ਕਿਸੇ ਨੂੰ ਇਸ ਟਾਈਪ ਦੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ, ਤੁਸੀਂ ਮੇਰੇ ਨਾਲ ਪਰਸਨਲੀ ਆਫਿਸ 'ਚ ਆ ਕੇ ਸ਼ੇਅਰ ਕਰ ਸਕਦੇ ਹੋ ਜਾਂ ਸਾਡੇ ਜਿਹੜੇ ਆਫੀਸ਼ੀਅਲ ਨੰਬਰਸ ਆ ਉਹਨਾਂ 'ਤੇ ਸ਼ੇਅਰ ਕਰ ਸਕਦੇ ਹੋ, ਤੇ ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਅਸੀਂ ਸੀਕ੍ਰੇਟ ਰੱਖਾਂਗੇ। ਇਹਦੇ ਵਿੱਚ ਟੋਟਲ ਸੈਂਤੀ ਦੋਸ਼ੀ ਜਿਹੜੇ ਹੈਗੇ ਅਸੀਂ ਫੜੇ ਆ, ਇਹਦੇ ਵਿੱਚੋਂ ਪੱਚੀ ਲੜਕੇ ਆ ਤੇ ਬਾਰਾਂ ਲੜਕੀਆਂ। ਨਹੀਂ, ਇਹ ਬੇਸਿਕਲੀ ਯੰਗ ਜਿਹੜੇ ਯੰਗ ਹੈਗੇ ਆ, I T EMPLOYEES ਜਿਹੜੇ ਹੈਗੇ ਆ ਉਹਦੀ ਤਹਿਤ ਆਉਂਦੇ ਸੀਗੇ, ਪਰ ਇਹ ਜ਼ਿਆਦਾ ਲਾਲਚ, ਪੈਸੇ ਕਮਾਉਣ ਦੇ ਲਾਲਚ ਦੇ ਮਾਰੇ ਜਿਹੜਾ ਹੈਗਾ ਇਹ ਇਲੀਗਲ ਕੰਮ ਦੇ ਵਿੱਚ ਇਹ ਫਸੇ ਹੋਏ ਸੀ। ਇਹ ਜਿਹੜੇ ਸੀਗੇ ਨਾਰਮਲ EMPLOYEES, ਪਰ ਇਹ ਇਹਨਾਂ ਨੂੰ ਪਤਾ ਸੀਗਾ, ਸਾਰਿਆਂ ਨੂੰ ਨੌਲੇਜ ਸੀ ਕਿ ਅਸੀਂ ਇਲੀਗਲ ਕੰਮ ਕਰ ਰਹੇ ਹਾਂ, ਕਿਉਂਕਿ ਇਹੀ ਕਾਲਸ ਕਰਦੇ ਸੀ ਇਹਨਾਂ ਦੇ ਵਿੱਚੋਂ ਵਿੱਚੋਂ ਬੰਦੇ, ਇਹਨਾਂ ਦੀ ਆਪਦੀ ਆਪਦੀ ਡਿਊਟੀਆਂ ਵੰਡੀਆਂ ਹੋਈਆਂ ਸੀਗੀਆਂ। ਜਿਵੇਂ ਕੁਛ ਇਹਦੇ ਵਿੱਚ ਹੁੰਦੇ ਸੀਗੇ ਡਾਇਲਰਸ।
ਡਾਇਲਰ।
ਡਾਇਲਰਸ ਦਾ ਮਤਲਬ ਇਹ ਹੋ ਗਿਆ ਕਿ ਜਿਹੜੇ ਬੰਦੇ ਨੇ ਕਾਲ ਲੈਣੀ ਹੈ, ਜਿਹੜੇ ਉਹਨਾਂ ਨੂੰ ਕਾਲ ਕਰਦੇ ਸੀ ਜਾਂ ਉਹਨਾਂ ਤੋਂ ਕਾਲ ਲੈਂਦੇ ਸੀ, ਫਸਟ ਹੱਬ ਆ ਗਏ। ਕੁਛ ਇਹਨਾਂ ਚੋਂ ਬੈਂਕਰਸ ਬਣ ਜਾਂਦੇ ਸੀਗੇ ਕਿ ਜਿਹੜੇ ਬੈਂਕਰ ਸੀਗੇ ਉਹਨਾਂ ਨੂੰ ਇਹ ਜੋੜਦੇ ਸੀ ਕਿ ਜੀ ਅਸੀਂ ਤੁਹਾਡਾ ਜਿਹੜਾ ਕੋਆਰਡੀਨੇਟ ਤੁਹਾਡੇ ਬੈਂਕ ਦੀ ਬ੍ਰਾਂਚ ਦੇ ਨਾਲ ਕਰਾ ਦਿੰਦੇ ਹਾਂ, ਠੀਕ ਹੈ, ਤੇ ਬੈਂਕ ਦੀ ਬ੍ਰਾਂਚ ਨਾਲ ਕਰਾ ਕੇ ਤਾਂ ਕਿ ਤੁਸੀਂ ਆਪਦਾ ਇਹਨੂੰ ਰੈਕਟੀਫਾਈ ਕਰ ਸਕੋ, ਤੁਹਾਨੂੰ ਤਰੀਕਾ ਦੱਸ ਦੇਣਗੇ ਰੈਕਟੀਫਾਈ ਕਰਨ ਦਾ, ਤੁਹਾਡਾ ਜਿਹੜਾ ਨੁਕਸਾਨ ਹੈ ਉਹਦੇ ਨਾਲ ਘੱਟ ਜਾਏਗਾ। ਤਾਂ ਉਹ ਕੁਝ ਬੈਂਕਰਸ ਬਣ ਜਾਂਦੇ ਸੀਗੇ। ਸਿਮਿਲਰਲੀ ਕੁਝ ਈਮੇਲ ਵਾਲੇ ਹੁੰਦੇ ਸੀ ਜਿਹੜੇ ਈਮੇਲ ਬਲਾਸਟ ਕਰਦੇ ਸੀਗੇ।
ਉਸ ਤੋਂ ਬਾਅਦ ਜਿਹੜੇ ਸੀਗੇ ਬੈਂਕ ਤੋਂ ਜਿਹੜੀ ਇਨਫੋਰਮੇਸ਼ਨ ਆਉਂਦੀ ਸੀਗੀ, ਉਹ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਉਹਨੂੰ ਇਸਤੇਮਾਲ ਕਰਦੇ ਹੋਏ ਉਹਨਾਂ ਤੋਂ ਫਿਰ ਪੈਸੇ ਜਿਹੜੇ ਵਿਡਰਾਅ ਕਰਦੇ ਸੀ। ਅਮਾਊਂਟ ਹਜੇ ਤਾਂ ਤਾਜੀ ਇਨਵੈਸਟੀਗੇਸ਼ਨ ਜਿਹੜੀ ਚੱਲਦੀ ਪਈ ਹੈ, ਪਰ ਆਈਮ ਸ਼ੋਰ ਇਹ ਕਰੋੜਾਂ 'ਚ ਹੀ ਜਾਏਗੀ ਅਮਾਊਂਟ ਜਿਹੜੀ। ਨਹੀਂ, ਇੰਟਰਸਟਿੰਗਲੀ ਇਹਦੇ ਵਿੱਚ ਕੋਈ ਲੋਕਲ ਇਨਵੋਲਵਮੈਂਟ ਹਜੇ ਤੱਕ ਕੋਈ ਸਾਹਮਣੇ ਨਹੀਂ ਆ ਰਹੀ ਹੈ।
ਕੋਈ ਨਹੀਂ, ਲੋਕਲ ਕੋਈ ਨਹੀਂ,
ਤਾਂ ਮਤਲਬ ਜਿਹੜੇ ਸੀ ਚਲਾਨ ਵਾਲੇ ਕਾਲ ਸੈਂਟਰ, ਉਹ ਵੀ ਬਾਹਰਲੇ ਸੀਗੇ, ਠੀਕ ਹੈ। ਹਾਂ, ਜਿਹੜੇ ਬਾਕੀ ਦਾ EMPLOYEES ਹੀ ਸੀਗੇ, ਦੇਖੋ ਜਿਵੇਂ ਵੀ ਹੈ, ਚਾਹੇ ਉਹ ਲਾਲਚ ਦੇ ਮਾਰੇ ਆਪਦਾ ਕੀਤੇ ਸੀਗੇ, ਈਵਨ EMPLOYEES ਵੀ ਜਿਹੜੇ ਲੋਕਲ, ਜੇ ਆਪਾਂ ਮੋਹਾਲੀ ਡਿਸਟ੍ਰਿਕਟ ਦੀ ਗੱਲ ਕਰੀਏ ਤਾਂ ਉਹ ਲੋਕਲ ਨਹੀਂ ਸੀਗੇ ਕੋਈ ਵੀ EMPLOYEE।
ਉਹ ਵੀ ਨਹੀਂ ਹੈਗੇ। ਪੰਜਾਬ ਤੋਂ
ਉਹ ਇੱਥੇ ਆ ਕੇ ਟ੍ਰੇਨਿੰਗ ਹੈ ਜੀ। ਉਹ ਤਾਂ ਬੇਸਿਕਲੀ ਆਪਦਾ ਆਪਦਾ ਰੋਲ ਉਹਨਾਂ ਨੂੰ ਸਮਝਾਤਾ, ਰੋਲ ਸਮਝਾ ਕੇ ਕਿ ਉਹਨਾਂ ਨੇ ਕੀ ਗੱਲ ਕਰਨਾ, ਇੰਗਲਿਸ਼ 'ਚ ਗੱਲ ਕਰਨੀ ਹੈ, ਕਿਸ ਹਿਸਾਬ ਨਾਲ ਗੱਲ ਕਰਨੀ ਹੈ, ਉਹ ਸਾਰੀਆਂ ਚੀਜ਼ਾਂ ਇੱਥੇ ਟ੍ਰੇਨ ਹੋ ਜਾਂਦੇ ਸੀਗੇ।
ਇੱਥੇ।
ਉਹ ਟ੍ਰੇਨ ਆਫਟਰ ਐਕਸਪਰਟ ਬਣ ਕੇ ਉਸ ਹਿਸਾਬ ਨਾਲ ਉਹ ਠੱਗੀਆਂ ਮਾਰਦੇ ਸੀ। ਬਿਲਕੁਲ ਜੀ, ਬਿਲਕੁਲ। ਅਸੀਂ ਸਾਡਾ ਰੈਗੂਲਰ ਕੋਆਰਡੀਨੇਸ਼ਨ ਹੁੰਦਾ ਸਟੇਟ ਸਾਈਬਰ ਸੈੱਲ ਦੇ ਨਾਲ, ਤੇ ਜੇ ਇਹਦੇ ਇਸ ਕੇਸ ਤੇ ਉਹਨਾਂ ਦੇ ਕੇਸ ਦੇ ਵਿੱਚ ਕੋਈ ਲਿੰਕ ਵੀ ਬਣਦਾ ਤਾਂ ਅਸੀਂ ਜੁਆਇੰਟਲੀ ਜਿਹੜੇ ਹੈਗੇ ਇਹ 'ਚ ਇਨਵੈਸਟੀਗੇਸ਼ਨ ਕਰਦੇ ਹੋਏ ਪ੍ਰੋਪਰ ਜਿਹੜੇ ਵੀ ਬੰਦੇ ਕਸੂਰਵਾਰ ਉਹਨਾਂ ਦੇ ਖਿਲਾਫ ਐਕਸ਼ਨ ਲਵਾਂਗੇ। ਇਹ ਮੈਜੋਰਟੀ ਇਹਨਾਂ ਦਾ ਟਾਰਗੇਟ ਵਿਦੇਸ਼ੀ ਹੁੰਦਾ ਸੀ, ਇੰਡੀਆ ਦਾ ਹਜੇ ਤੱਕ ਸਾਨੂੰ ਕੋਈ ਸਾਹਮਣੇ ਨਹੀਂ ਆਇਆ। ਨਹੀਂ, ਬਿਲਕੁਲ ਤੁਸੀਂ ਇਹ ਵਧੀਆ ਪੁਆਇੰਟ ਚੱਕਿਆ। ਇਹ 'ਚ ਇਹ ਹੁਣ ਨਵਾਂ ਤਰੀਕਾ, ਨਵਾਂ ਤਾਂ ਨਹੀਂ ਰਿਹਾ ਖੈਰ, ਕਰੀਬ ਪਿਛਲੇ ਇੱਕ ਡੇਢ ਸਾਲ ਤੋਂ ਸਾਡੇ ਧਿਆਨ 'ਚ ਵੀ ਆ ਰਿਹਾ। ਅਸੀਂ ਇਨਫੈਕਟ ਇੱਕ ਦੋ ਗੈਂਗਸ ਵੀ ਫੜੇ ਇਹਦੇ ਰਿਗਾਰਡਿੰਗ। ਉਹ 'ਚ ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇਹਦੇ ਬਾਰੇ ਅਵੇਅਰ ਵੀ ਕਰਨਾ ਚਾਹੂੰਗਾ ਕਿ ਇਹ 'ਚ ਕੋਈ ਤੁਹਾਨੂੰ ਕਾਲ ਆਏਗਾ, ਉਹ 'ਚ ਇੱਕ ਬੰਦਾ ਕਹਿੰਦਾ ਜੀ ਕਿ ਤੁਹਾਡੇ ਮੁੰਡੇ ਨੂੰ ਅਸੀਂ ਫੜਿਆ ਹੋਇਆ ਹੈ, ਜਾਂ ਕੋਈ ਸੀ ਬੀ ਆਈ ਅਫਸਰ ਬਣ ਕੇ ਕਾਲ ਕਰਦਾ ਜਾਂ ਪੰਜਾਬ ਪੁਲਿਸ ਦਾ ਅਫਸਰ ਬਣ ਕੇ ਕਾਲ ਕਰਦਾ ਹੈ ਕਿ ਜੀ ਤੁਹਾਡੇ ਮੁੰਡੇ ਨੂੰ ਫੜਿਆ ਹੋਇਆ, ਇਮੀਡੀਏਟਲੀ ਪੈਸੇ ਦਿਓ, ਤਾਂ ਨਹੀਂ ਤਾਂ ਫਿਰ ਇਹ ਕਾਰਵਾਈ ਕੀਤੀ ਜਾਏਗੀ, ਇਹਦੇ ਖਿਲਾਫ ਅਸੀਂ ਅਰੈਸਟ ਪਾਉਣਾ ਪੈ ਜਾਏਗਾ। ਜਾਂ ਫਿਰ ਇਸੇ ਤਰੀਕੇ ਨਾਲ ਕੋਈ ਕਸਟਮ ਤੌਰ 'ਤੇ ਕਾਲ ਕਰਦਾ ਹੈ ਕਿ ਜੀ ਆਹ ਤੁਹਾਡੀ ਤੁਹਾਡੇ ਨਾਮ 'ਤੇ ਇੱਕ ਸ਼ਿਪਮੈਂਟ ਆਈ ਹੋਈ ਹੈ, ਤਾਂ ਇਸ ਇਹ ਇਹ 'ਚ ਤਾਂ ਜੀ ਇਲੀਗਲ ਡਰੱਗਸ ਹੈ ਜਾਂ ਕੁਛ ਇਹੋ ਜਿਹੀ ਇਲੀਗਲ ਚੀਜ਼ ਹੈ ਜਿਹਦੇ ਖਿਲਾਫ ਤੁਹਾਡਾ ਐਕਸ਼ਨ ਲੈਣਾ ਪਵੇਗਾ, ਤਾਂ ਤੁਸੀਂ ਇਹ ਪਾਰਸਲ ਜਿਹੜਾ ਹੈਗਾ ਉਹ 'ਚ ਅਕਾਊਂਟ 'ਚ ਪੈਸੇ ਪਾਉਂਗੇ ਤਾਂ ਪਾਰਸਲ ਤੁਹਾਡੇ ਨਾਂ 'ਤੇ ਨਹੀਂ ਸ਼ਿਪ ਹੋਏਗਾ। ਇਸ ਟਾਈਪ ਦੇ ਬਹੁਤ ਤਰੀਕੇ ਨਾਲ ਫਰੋਡ ਜਿਹੜੇ ਹੁੰਦੇ ਆ। ਤਾਂ ਇਹ 'ਚ ਆਪਾਂ ਸਾਰਿਆਂ ਨੂੰ ਇਸ ਚੀਜ਼ ਬਾਰੇ ਅਵੇਅਰ ਰਹਿਣ ਦੀ ਲੋੜ ਹੈ ਕਿ ਇਹੋ ਜਿਹੇ ਕੋਈ ਫਰੋਡ ਆਉਂਦੇ ਆ ਤਾਂ ਤੁਸੀਂ ਪਹਿਲਾਂ ਇਸ ਚੀਜ਼ ਨੂੰ, ਫਰੋਡ ਕਾਲ ਆਉਂਦੀ ਹੈ ਤਾਂ ਤੁਸੀਂ ਪਹਿਲਾਂ ਵੈਰੀਫਾਈ ਕਰੋ ਇਸ ਚੀਜ਼ ਨੂੰ, ਤਾਂ ਇਮੀਡੀਏਟਲੀ ਜਿਹੜੀ ਹੈ ਤੁਸੀਂ ਪੈਸਿਆਂ ਦੀ ਜਦੋਂ ਟ੍ਰਾਂਜੈਕਸ਼ਨ ਕਰਦੇ ਹੋ ਤਾਂ ਉਸ ਤਰੀਕੇ ਨਾਲ ਇਹ ਫਰੋਡ ਵਾਲਿਆਂ ਨੂੰ ਜਿਹੜੀ ਹੈ ਉਹਨਾਂ ਨੂੰ ਉਤਸ਼ਾਹ ਉਤਸ਼ਾਹ ਜਿਹੜਾ ਇਸ ਚੀਜ਼ ਦਾ ਮਿਲਦਾ ਹੈਗਾ। ਤੇ ਇਹਦੇ ਰਿਗਾਰਡਿੰਗ ਜਸਟ ਇਨ ਕੇਸ ਕੋਈ ਫਰਾਡ ਹੋ ਵੀ ਜਾਂਦਾ ਤਾਂ ਤੁਸੀਂ ਇਮੀਡੀਏਟਲੀ ਜਿਹੜਾ ਪੁਲਿਸ ਦੇ ਹੈਲਪਲਾਈਨ ਨੰਬਰਸ 'ਤੇ ਤੁਸੀਂ ਕਾਲ ਕਰ ਸਕਦੇ ਹੋ, ਤਾਂ ਕਿ ਇਮੀਡੀਏਟ ਜਿਹੜੀ ਟ੍ਰਾਂਜੈਕਸ਼ਨ ਹੈ ਉਹ ਕੁਝ ਟਾਈਮ ਦੇ ਅੰਦਰ ਅੰਦਰ ਅਸੀਂ ਰੁਕਵਾ ਵੀ ਸਕਦੇ ਹਾਂ ਉਹਦੇ ਵਿੱਚ। ਇਹ 'ਚ ਰੈਗੂਲਰਲੀ ਜਿਹੜੇ ਹੈਗੇ ਆ ਸਾਡੇ ਵੱਲੋਂ ਅਵੇਅਰਨੈਸ ਕੈਂਪੇਨਸ ਜਿਹੜੀਆਂ ਕੀਤੀਆਂ ਜਾਂਦੀਆਂ, ਸਟੇਟ ਸਾਈਬਰ ਸੈੱਲ ਵੱਲੋਂ ਵੀ ਕੀਤੀਆਂ ਜਾਂਦੀਆਂ, ਡਿਸਟ੍ਰਿਕਟ ਪੁਲਿਸ ਵੱਲੋਂ ਵੀ ਕੀਤੀਆਂ ਜਾਂਦੀਆਂ। ਇਸ ਸਾਡੇ ਸੋਸ਼ਲ ਮੀਡੀਆ ਹੈਂਡਲਸ ਦੇ ਉੱਤੇ ਰੈਗੂਲਰ ਅਸੀਂ ਵੀਡੀਓਜ਼ ਤੇ ਅਵੇਅਰਨੈਸ ਦੇ ਰਿਗਾਰਡਿੰਗ ਜਿਹੜੇ ਕੈਂਪੇਨਸ ਹੈਗੀਆਂ ਉਹਦੇ ਲਿੰਕਸ ਜਿਹੜੇ ਹੈਗੇ ਅਸੀਂ ਉਹ ਵੀ ਪਾਉਂਦੇ ਹਾਂ, ਤਾਂ ਕਿ ਤੁਸੀਂ ਸਾਰੀਆਂ ਚੀਜ਼ਾਂ ਤੋਂ ਇਸ ਤੋਂ ਅਵੇਅਰ ਹੋ ਸਕੋ। ਤੇ ਇਹੀ ਸਾਡੇ ਵੱਲੋਂ ਇਹੀ ਅਪੀਲ ਹੈ ਕਿ ਤੁਸੀਂ ਇਹਦੇ ਰਿਗਾਰਡਿੰਗ ਅਵੇਅਰ ਰਹੋ। ਸਾਰੇ ਜਿੰਨੇ ਵੀ ਅਸੀਂ ਅਵੇਅਰਨੈਸ ਕੈਂਪੇਨ ਲਾਂਚ ਕਰਦੇ ਹਾਂ ਉਹਦਾ ਉਹਦਾ ਤੁਸੀਂ ਹਿੱਸਾ ਬਣੋ, ਤਾਂ ਕਿ ਤੁਹਾਡੇ ਨਾਲ ਇਹ ਫਰਾਡ ਨਾ ਹੋ ਸਕੇ।